ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਹੜ੍ਹਾਂ ਤੋਂ ਬਾਅਦ ਹੜ੍ਹ ਪੀੜਤਾਂ ਦੀ ਮਦਦ ਲਈ ਜਿੱਥੇ ਪੂਰੀ ਦੇਸ਼ ਦੁਨੀਆ ਤੋਂ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਪਹੁੰਚ ਰਹੀ ਹੈ, ਉੱਥੇ ਹੀ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਫੱਗੂਵਾਲਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੋਂ ਪਹਿਲਾਂ ਵੀ ਦੋ ਟਰੱਕ ਟਰਾਲੀਆਂ ਰਸਦ ਦੀਆਂ ਭੇਜੀਆਂ ਜਾ ਚੁੱਕੀਆਂ ਨੇ ਤੇ ਨਗਦੀ ਵੀ ਭੇਜੀ ਜਾ ਚੁੱਕੀ ਹੈ ਤੇ ਹੁਣ ਮੁੜ ਫੇਰ ਜੋ ਕਣਕ ਦਾ ਬੀਜ ਹੈ ਜਿਹੜਾ ਉਹ ਇਕੱਤਰ ਕੀਤਾ ਗਿਆ, ਉੱਥੇ ਹੀ ਨਗਦ ਰਾਸ਼ੀ ਵੀ ਇਕੱਤਰ ਕੀਤੀ ਜਾ ਰਹੀ ਹੈ ਤੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਤੋਂ ਬਾਅਦ ਅਸੀਂ ਡੀਜ਼ਲ ਵੀ ਜਿਹੜਾ ਉਹ ਦੇਣ ਜਾ ਰਹੇ ਹਾਂ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਫੱਗੂਵਾਲਾ ਦੇ ਸਰਪੰਚ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਉੱਥੇ ਹੀ ਸਾਬਕਾ ਸਰਪੰਚ ਵੀ ਮੌਜੂਦ ਨੇ, ਉੱਥੇ ਹੀ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਵੀ ਮੌਜੂਦ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੋਮਾ ਸਿੰਘ ਬਹਿਲਾ ਵੀ ਮੌਜੂਦ ਨੇ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ।
ਅਸਲ ਤਾਂ ਵੱਡੀ ਗੱਲ ਹੁੰਦੀ ਹੈ, ਮੇਨ ਪਿੰਡ ਦੇ ਵਿੱਚ ਕੋਈ ਬੰਦਾ ਉਦਮ ਕਰਨ ਤੋਂ ਜਾਂ ਕੋਸ਼ਿਸ਼ ਕਰਦਾ, ਉਹਨੂੰ ਬੂਰ ਪੈਂਦਾ। ਭਰਪੂਰ ਸਿੰਘ ਹੋਰੀ, ਬਾਈ ਗਮਦੂਰ ਹੋਰੀ ਗਏ, ਨਗਰ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਵੀ ਜਿਹੜਾ ਮਨਾ ਕਰਦੇ, ਹਰੇਕ ਬੰਦਾ ਮਦਦ ਕਰਨ ਨੂੰ ਤਿਆਰ ਆ। ਦੇਖੋ, ਜੋ ਵੀ ਹੈ ਕਣਕ ਵਗੈਰਾ ਇਕੱਠੀ ਹੋਈ ਹੈ, ਪੈਸੇ ਹੋਇਆ, ਨਗਦੀ ਹੋਈ ਆ, ਅੱਗੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਬੰਦੇ ਉੱਥੇ ਜਾਣਗੇ, ਉੱਥੇ ਅਸਲ ਮੇਨ ਪਤਾ ਲੱਗ ਜੂਗਾ ਵੀ ਕੀ ਦਿੱਕਤ ਆ ਰਹੀ ਹੈ ਉਹਨੂੰ, ਟਰੈਕਟਰ ਦੀ ਆ ਰਹੀ ਹੈ, ਡੀਜ਼ਲ ਦੀ ਆ ਰਹੀ ਹੈ ਜਾਂ ਕਣਕ ਦੀ, ਬੀਜ ਦੀ ਵਗੈਰਾ ਹੋਰ ਵੀ ਹੋਈ ਤਾਂ ਕੋਸ਼ਿਸ਼ ਕਰਾਂਗੇ ਵੀ ਨਗਰ ਵੱਲੋਂ ਪੂਰਾ ਉਪਰਾਲਾ ਕਰਕੇ ਇਹਨਾਂ ਦਾ ਸਹਿਯੋਗ ਕਰਾਂਗੇ, ਕਿਉਂਕਿ ਸਾਡਾ ਭਾਈਚਾਰਾ, ਅਸੀਂ ਤਾਂ ਜਾ ਕੇ ਆਪ ਬਾਹਰਲੇ ਸਟੇਟਾਂ 'ਚ ਵੀ ਲੋਕਾਂ ਦੀ ਮਦਦ ਕਰਦੇ ਹਾਂ, ਇਹ ਤਾਂ ਸਾਡੇ ਆਪਦੇ ਨੇ। ਬਾਹਰਲੇ ਲੋਕਾਂ ਨੂੰ ਜਦੋਂ ਆਪਾਂ ਬਾਹਰਲੇ ਲੋਕਾਂ ਦੀ ਮਦਦ ਕਰ ਸਕਦੇ, ਸਾਡੇ ਆਪਦਿਆਂ ਦਾ ਤਾਂ ਕਰਨਾ ਚਾਹੀਦਾ ਘਰ ਦੇ ਵਿੱਚ। ਦੇਖੋ, ਇਦੂੰ ਵੱਡੀ ਆਫਤ ਤਾਂ ਆ ਨਹੀਂ ਸਕਦੀ, ਉਹਨਾਂ ਨੂੰ ਉੱਭਰਨ ਲਈ 2-3 ਸਾਲ ਦਾ ਸਮਾਂ ਲੱਗ ਜਾਣਾ। ਇਹ ਨਹੀਂ ਪਤਾ ਵੀ ਕਣਕ ਦੀ ਬਿਜਾਈ ਹੋਊ ਜਾਂ ਨਾ ਹੋਊ। ਹੁਣ ਪ੍ਰਧਾਨ ਜੀ ਉਹਨਾਂ ਨੂੰ ਕਿਹਾ ਵੀ ਜਿਹੜੇ ਵੀ ਜ਼ਿੰਮੇਵਾਰ ਬੰਦੇ ਉੱਥੇ ਜਾਵੋਗੇ, ਜਿਹੜੇ ਵੀ ਨਗਰ 'ਚ ਕੋਸ਼ਿਸ਼ ਕਰਿਓ ਵੀ ਜਿਹੜੀ ਉਹਨਾਂ ਨੂੰ ਕੋਈ ਦਿੱਕਤ ਆ ਡੀਜ਼ਲ ਦੀ ਜਾਂ ਹੋਰ, ਵੀ ਆਪਾਂ ਸਾਰੇ ਨਗਰ ਵੱਲੋਂ ਉਹਨਾਂ ਦਾ ਸਹਿਯੋਗ ਦੇ ਕੇ ਪੂਰੀ ਮਦਦ ਕਰ ਦਾਂਗੇ।
ਭਰਪੂਰ ਸਿੰਘ ਜੀ। ਉਹਨਾਂ ਵਾਸਤੇ ਦੇਖੋ, ਸਾਡੇ ਨਗਰ ਨੇ ਪਹਿਲਾਂ ਤਾਂ ਦੋ ਟਰਾਲੀਆਂ ਰਾਸ਼ਨ ਦੀਆਂ ਤੇ ਕਣਕ ਦੀਆਂ ਕਰੀਆਂ 25,000 ਰੁਪਈਆ। ਅੱਗੇ ਅਸੀਂ ਹੋਰ ਪੈਸੇ ਇਕੱਠੇ ਕਰਨ ਦੀ ਸਕੀਮ ਬਣਾ ਰਹੇ ਹਾਂ ਵੀ ਪਿੰਡ ਵਿੱਚੋਂ ਕਿੰਨਾ ਵੀ ਕੋਈ ਕਿਸੇ ਤੋਂ 2000, 4000, 5000 ਵੀ ਅਸੀਂ ਡੀਜ਼ਲ ਵਾਸਤੇ, ਕਰਾਹ ਲਾਉਣ ਵਾਸਤੇ, ਵੀ ਜਿਵੇਂ ਪੱਧਰ ਕਰਨ ਵਾਸਤੇ ਵੀ ਡੀਜ਼ਲ ਦਾ ਵੀ ਅਸੀਂ ਉਪਰਾਲਾ ਕਰਾਂਗੇ 10-20 ਦਿਨਾਂ 'ਚ, ਆਉਣ ਵਾਲੇ ਟਾਈਮਾਂ 'ਚ ਵੀ ਜਿੰਨਾ ਕੁ ਜੋਗਾ ਹੈਗਾ ਹਰ ਇੱਕ ਬੰਦਾ ਹਾਜ਼ਰ ਹੈ। ਔਰ ਮੂਹਰੇ ਲੱਗਣ ਦੀ ਦੇਰੀ ਹੈ, ਨਹੀਂ ਨਗਰ ਵਿੱਚੋਂ ਹੁੰਮ ਹੁਮਾ ਕੇ ਬਹੁਤ ਲੋਕ ਸਰਧਾ ਨਾਲ ਹਰ ਇੱਕ ਬੰਦਾ ਕਹਿੰਦਾ ਮੈਥੋਂ ਲਿਜਾਓ, ਮੈਥੋਂ ਲਿਜਾਓ। ਜਿਹਦੇ ਵੀ ਘਰ ਗਿਆ ਸੀ ਕਿਸੇ ਨੇ ਖਾਲੀ ਨਹੀਂ ਮੋੜੇ। ਹਰ ਇੱਕ ਬੰਦਾ ਇਹ ਕਹਿ ਰਿਹਾ ਵੀ ਮੂਹਰੇ ਲੱਗਣ ਦੀ ਇਹ ਬਸ ਉਹ ਹੈ ਸਮੱਸਿਆ। ਅਸੀਂ ਡੀਜ਼ਲ ਦੇ ਪੈਸੇ ਇਕੱਠੇ ਕਰਾਂਗੇ ਕਰਕੇ ਉਹ ਵੀ ਪਹੁੰਚਾਉਣ ਦੀ ਪੂਰੀ ਸਾਡੀ ਗੁਰਵਿੰਦਰ ਸਿੰਘ ਬਾਈ ਆਪਣਾ ਇਹ ਵੀ ਅੱਜ ਕਹਿ ਰਿਹਾ ਸੀ, ਕਹਿੰਦਾ ਵੀ ਆਪਾਂ ਡੀਜ਼ਲ ਵਾਸਤੇ ਵੀ ਕਰਾਂਗੇ ਉਪਰਾਲਾ। ਇੰਨੀ ਗੱਲਾਂ ਸਾਡੀਆਂ ਜੀ।
ਸਾਡੀ ਪੰਚਾਇਤ ਵੱਲੋਂ ਬਾਈ ਜੀ ਨੇ ਪਹਿਲਾਂ, ਗਮਦੂਰ ਸਿੰਘ ਬਾਈ ਜੀ ਨੇ ਦੱਸਿਆ ਹੀ ਆ ਸਾਰਾ।
ਵੀ ਸਾਰੇ ਪਿੰਡ ਦੇ ਯਤਨਾਂ ਸਦਕਾ ਬੜਾ ਵਧੀਆ ਉਪਰਾਲਾ ਕੀਤਾ ਹੈ। ਮੇਰੇ ਸਾਰੇ ਵੀਰਾਂ ਨੇ, ਭੈਣ ਭਾਈਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਨਗਦੀ 'ਚ ਵੀ ਹਿੱਸਾ ਪਾਇਆ ਹੈ ਤੇ ਆਮ ਰਾਸ਼ਨ ਜਿਹੜਾ ਇਕੱਠਾ ਕੀਤਾ, ਕਣਕ ਵਗੈਰਾ, ਉਹ 'ਚ ਵੀ ਵੱਧ ਵੱਧ ਚੜ੍ਹ ਕੇ ਹਿੱਸਾ ਪਾਇਆ, ਸਾਰੇ ਨਗਰ ਨੇ ਪਾਇਆ ਹੈ। ਮੈਂ ਤਾਂ ਇਹੀ ਕਹਾਂਗਾ ਵੀ ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਮਦਦ ਕੀਤੀ ਜਾਵੇ। ਅੱਜ ਨਹੀਂ, ਅਸੀਂ ਇੰਨਾ ਨਹੀਂ, ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਲਈ ਹਰ ਵਕਤ ਅਸੀਂ ਮਦਦ ਲਈ ਤਿਆਰ ਹਾਂ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ।